ਪਟਿਆਲਾ ਵਿੱਚ ਨਵੀਆਂ ਸੜਕਾਂ ਬਣਨ ਦਾ ਕੰਮ ਸ਼ੁਰੂ ਹੋ ਗਿਆ ਹੈ, ਜਿਸ ਦੇ ਤਹਿਤ 21 ਨੰਬਰ ਫਾਟਕ ਦੀ ਸੜਕ ਦਾ ਕੰਮ ਪਟਿਆਲਾ ਸ਼ਹਿਰੀ ਦੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਨੇ ਸ਼ੁਰੂ ਕਰਵਾਇਆ। ਇਸ ਮੌਕੇ ਅਜੀਤਪਾਲ ਸਿੰਘ ਕੋਹਲੀ ਨੇ ਕਿਹਾ ਕਿ ਪਟਿਆਲਾ ਦੀਆਂ ਸਾਰੀਆਂ ਸੜਕਾਂ ਇੱਕ ਇੱਕ ਕਰਕੇ ਬਣਨਗੀਆਂ। ਜਿਹੜੀ ਸੜਕ ਅੱਜ ਸ਼ੁਰੂ ਕੀਤੀ ਗਈ ਹੈ, ਉਸ ਦੀ ਲਾਗਤ 1.5 ਕਰੋੜ ਰੁਪਏ ਆਈ ਹੈ। ਉਨ੍ਹਾਂ ਕਿਹਾ ਕਿ ਕੰਮ ਪ੍ਰਤੀ ਕਿਸੇ ਤਰ੍ਹਾਂ ਦੀ ਮਿਲਾਵਟ ਜਾਂ ਘਟੀਆ ਕੁਆਲਿਟੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ।
ਸਰ, ਦੇਖੋ ਤੁਸੀਂ, ਜਿਹੜਾ ਫਲਾਈਓਵਰ ਹੈ 21 ਨੰਬਰ ਫਾਟਕ ਵਾਲਾ, ਇਹ ਵੀ ਬਹੁਤ ਜਿਹੜਾ ਹੈ ਟੁੱਟਿਆ ਹੋਇਆ ਸੀ, ਬਹੁਤ ਇਹਦੀ ਸੜਕ ਦੀ ਖਸਤਾ ਹਾਲਤ ਸੀ। ਅੱਜ ਤੁਹਾਡੇ ਸਾਹਮਣੇ ਜਿਹੜਾ ਹੈ ਇੱਥੇ ਕੰਮ ਸ਼ੁਰੂ ਹੋ ਚੁੱਕਿਆ ਹੈ। ਦੁਖਨਿਵਾਰਨ ਸਾਹਿਬ ਵਾਲੀ ਰੋਡ ਵੀ ਜਿਹੜੀ ਹੈ ਬਣਨ ਜਾ ਰਹੀ ਹੈ ਤੇ ਬਹੁਤ ਜਲਦ ਜਿਹੜੀ ਹੈ ਪਟਿਆਲੇ ਸ਼ਹਿਰ ਦੀਆਂ ਸਾਰੀਆਂ ਮੇਨ ਰੋਡਸ ਜਿਹੜੀਆਂ ਨੇ ਬਣਾ ਦਿੱਤੀਆਂ ਜਾਣਗੀਆਂ। ਕੰਮ ਜਿਹੜਾ ਹੈਗਾ, ਤਿੰਨ ਡਿਪਾਰਟਮੈਂਟਸ ਜਿਹੜੇ ਨੇ ਉਹ ਅਲੱਗ-ਅਲੱਗ ਥਾਵਾਂ ਤੇ ਪੈਰਲਲ ਸਾਈਮਲਟੇਨੀਅਸਲੀ ਕੰਮ ਕਰ ਰਹੇ ਨੇ ਤੇ ਉਮੀਦ ਹੈ ਕਿ ਇਸ ਸੀਜ਼ਨ, ਸਰਦੀਆਂ ਦੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਅਸੀਂ ਕਰ ਲਾਂਗੇ।
ਕਿੰਨਾ ਖਰਚਾ ਆ ਗਿਆ ਫਿਰ?
ਦੇਖੋ, ਇਹ ਜਿਹੜਾ ਸਟ੍ਰੈਚ ਹੈਗਾ, ਇਹ 1.5 ਕਰੋੜ ਦਾ ਸਟ੍ਰੈਚ ਹੈ ਜੀ। ਇਹ ਜਿਹੜਾ ਹੈਗਾ ਰੇਲਿੰਗ ਟੂ ਰੇਲਿੰਗ ਜਿਹੜੀ ਹੈ, ਤੁਸੀਂ ਰੇਲਿੰਗ ਦੇਖ ਰਹੇ ਹੋ, 21 ਨੰਬਰ ਫਾਟਕ ਦਾ ਪੂਰਾ ਜਿਹੜਾ ਬੋਥ ਸਾਈਡ ਜਿਹੜੀਆਂ ਐਂਡ ਟੂ ਐਂਡ ਜਿਹੜਾ ਹੈ ਇਹ ਰੀਕਾਰਪੇਟਿੰਗ ਹੋਈ।
ਕਈਆਂ ਦੀ ਸ਼ਿਕਾਇਤਾਂ ਆ ਰਹੀਆਂ ਕਿ ਸੜਕ ਥੋੜੀ ਕਮਜ਼ੋਰ ਬਣ ਰਹੀ ਹੈ, ਕਿ ਉਹਨਾਂ ਦੇ ਠੇਕੇਦਾਰਾਂ ਨੂੰ ਕੁਝ?
ਸਰ, ਜੇ 5 ਪੈਸੇ ਦਾ ਵੀ ਕੋਈ ਕਮੀ ਪੇਸ਼ੀ ਆਈ ਤਾਂ ਡਿਪਾਰਟਮੈਂਟ ਤੇ ਠੇਕੇਦਾਰ ਦੋਨੋਂ, they will be held responsible. ਮੈਂ ਪਹਿਲਾਂ ਹੀ ਕਿਹਾ ਹੋਇਆ, very clear, the very first thing ਉਹ ਮੈਂ ਤਾਂ ਇਹਨਾਂ ਨੇ ਕਿਹਾ ਵੀ ਕੁਆਲਿਟੀ ਤੇ ਕੁਆਂਟੀਟੀ ਤੇ ਕੋਈ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ। ਕੰਮ ਜਿਹੜਾ ਹੈਗਾ ਇੱਕ ਦਿਨ ਵੱਧ ਘੱਟ ਮੈਂ ਜ਼ਰੂਰ ਬਰਦਾਸ਼ਤ ਕਰ ਸਕਦਾ, ਬਟ ਕੁਆਲਿਟੀ ਕੁਆਂਟੀਟੀ ਤੇ ਕੋਈ ਕੰਪਰੋਮਾਈਜ਼ ਨਹੀਂ ਹੋਣਾ।
ਪਾਣੀ ਦੀ ਪਾਈਪਲਾਈਨਾਂ ਜਿਹੜੀਆਂ ਪੂਰੀਆਂ ਪੈ ਚੁੱਕੀਆਂ ਜੇ, ਕਿਉਂਕਿ ਦੁਬਾਰਾ ਵੀ ਪੱਟਣ ਦੀ ਕੋਸ਼ਿਸ਼ ਵੀ ਹੋ ਸਕਦੀ ਹੈ ਦੁਬਾਰਾ?
ਯਾਰ, ਉਹ OHSR ਬਣਨੇ ਨੇ ਪਹਿਲਾਂ ਤਾਂ। ਹਜੇ ਜਿਹੜੇ ਨੇ ਦੋ ਟੈਂਕੀਆਂ ਪਾਣੀ ਦੀਆਂ ਬਣਨੀਆਂ ਨੇ, ਉਹਨਾਂ ਨੂੰ ਸਾਲ ਲੱਗ ਸਕਦਾ ਤੇ ਉਹ ਕੰਮ ਕਰਾ ਕੇ ਬਾਅਦ ਦੇ ਵਿੱਚ ਜਿਹੜੇ ਹੈ ਕਨੈਕਸ਼ਨ ਅਸੀਂ ਦੇਖਾਂਗੇ ਕੀ ਗੱਲ।